गुरुओं के सम्मान में बहुजन समाज पार्टी जिंदाबाद, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਝਾੜੂ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਜ਼ਿਲ੍ਹਾ ਹੈੱਡਕੁਆਟਰਾਂ ਤੇ ਮਾਨਯੋਗ ਡਿਪਟੀ ਕਮਿਸ਼ਨਰ ਰਾਹੀਂ ਪੰਜਾਬ ਦੇ ਮਹਾਮਹਿਮ ਗਵਰਨਰ ਨੂੰ ਮੰਗ ਪੱਤਰ ਦਿੱਤੇ ਜਾ ਰਹੇ, ਜਿਸ ਦੇ ਵਿੱਚ ਪਿਛਲੇ ਦਿਨੀ ਧੁਲੇਤਾ ਪਿੰਡ, ਵਿਧਾਨ ਸਭਾ ਫਿਲੌਰ, ਨੇੜੇ ਗੁਰਾਇਆ, ਜ਼ਿਲ੍ਹਾ ਜਲੰਧਰ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਗੁਰੂ ਘਰ, ਜਿਹੜਾ ਪੰਜਾਬ ਦੀ ਸਰਕਾਰ ਦੀ ਸ਼ਹਿ ਤੇ ਪੰਜਾਬ ਦੀ ਸਰਕਾਰ ਦੁਆਰਾ ਉਹ ਗੁਰੂ ਘਰ ਦੀ ਚਾਰ ਦੀਵਾਰੀ ਢਾਈ ਗਈ। ਉਹ ਗੁਰੂ ਘਰ ਦੀ ਜਗ੍ਹਾ ਜਿਹੜੀ ਪੰਚਾਇਤ ਨੇ ਸਰਬਸੰਮਤੀ ਦੇ ਨਾਲ ਮਤਾ ਪਾਇਆ ਔਰ ਉਸ ਤੋਂ ਬਾਅਦ ਪੰਜਾਬ ਦਾ ਜਿਹੜਾ ਰੈਵਨਿਊ ਰਿਕਾਰਡ ਹੈ, ਉਹਦੇ ਵਿੱਚ ਗੁਰੂ ਰਵਿਦਾਸ ਜੀ ਗੁਰੂ ਘਰ ਦੇ ਨਾਂ ਤੇ ਉਹ ਜਗ੍ਹਾ ਆ। ਪੰਜਾਬ ਦੀ ਹਕੂਮਤ ਜਿੱਥੇ ਸਾਰੇ ਵਰਗਾਂ ਨਾਲ ਧੱਕਾ ਕਰ ਰਹੀ ਹੈ, ਉੱਥੇ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਗੁਰੂ ਘਰ, ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਸਟੈਚੂ, ਸ੍ਰੀ ਗੁਰੂ ਕਬੀਰ ਸਾਹਿਬ ਜੀ ਦਾ ਧਾਰਮਿਕ ਸਥਾਨ ਬਟਾਲੇ ਦੇ ਅੰਦਰ ਔਰ ਬਠੋਈ ਦੇ ਅੰਦਰ ਜਿਹੜੇ ਜ਼ਮੀਨੀ ਪੰਚਾਇਤੀ ਲੈਂਡ ਸੀ, ਜਿਹਦੇ ਪੈਸੇ ਵੀ ਜਿਹੜੇ ਗਰੀਬ ਲੋਕਾਂ ਨੇ ਤਾਰੇ, ਉਹਨਾਂ ਨੂੰ ਉਹ ਜ਼ਮੀਨ ਨਹੀਂ ਦੇ ਰਹੀ। ਔਰ ਸਾਡੇ ਨਵਾਂ ਸ਼ਹਿਰ ਦੇ ਅੰਦਰ ਜਿਹੜਾ ਬਲਾਕ ਔੜ ਹੈ, ਉਹਨੂੰ ਖਤਮ ਕੀਤਾ ਗਿਆ, ਉਹਨੂੰ ਬਹਾਲ ਕਰਨ ਲਈ। ਔਰ ਪੰਜਾਬ ਦੇ ਅੰਦਰ ਬਹੁਤ ਸਾਰਾ ਇਲਾਕਾ ਹੜ੍ਹਾਂ ਦੀ ਮਾਰ ਹੇਠ ਹੈ ਔਰ ਸਾਡੇ ਇਲਾਕੇ ਦੇ ਅੰਦਰ ਵੀ ਜਿਹੜੀਆਂ ਫਸਲਾਂ ਦਾ ਨੁਕਸਾਨ ਹੋਇਆ, ਲੋਕਾਂ ਦੇ ਮਕਾਨ ਡਿੱਗੇ ਆ। ਇਸ ਕਰਕੇ ਅਸੀਂ ਅੱਜ ਮਾਨਯੋਗ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦੇਣ ਆਏ ਆ ਕਿ ਜਿਹੜਾ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਗੁਰੂ ਘਰ ਤੋੜਿਆ ਗਿਆ, ਪੰਜਾਬ ਦੀ ਸਰਕਾਰ ਮਾਫੀ ਮੰਗੇ ਔਰ ਉਸ ਥਾਂ ਤੇ ਗੁਰੂ ਘਰ ਦੀ ਉਸਾਰੀ ਕਰਾਵੇ ਔਰ ਜਿੰਨੇ ਵੀ ਪੰਜਾਬ ਦੇ ਅੰਦਰ ਅਟਰੋਸਿਟੀਜ਼ ਹੋ ਰਹੀਆਂ, ਉਹਨਾਂ ਨੂੰ ਰੋਕਣ ਦਾ ਯਤਨ ਕਰੇ। ਅੱਜ ਬਹੁਜਨ ਸਮਾਜ ਪਾਰਟੀ ਸਾਰੇ ਪੰਜਾਬ ਦੇ ਅੰਦਰ ਜ਼ਿਲ੍ਹਾ ਹੈੱਡਕੁਆਟਰਾਂ ਤੇ ਸਾਡੇ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਪ੍ਰਧਾਨ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ, ਇੰਚਾਰਜ ਰਣਧੀਰ ਸਿੰਘ ਬੈਨੀਵਾਲ ਜੀ ਦੀ ਅਗਵਾਈ ਦੇ ਅੰਦਰ ਇਹ ਮੈਮੋਰੰਡਮ ਅੱਜ ਮਾਨਯੋਗ ਗਵਰਨਰ ਸਾਹਿਬ ਨੂੰ ਡੀਸੀ ਰਾਹੀਂ ਭੇਜ ਰਹੇ ਹਾਂ, ਤਾਂ ਜੋ ਇਹਦਾ ਜਲਦ ਤੋਂ ਜਲਦ ਗੁਰੂ ਘਰ ਦਾ ਜਿਹੜਾ ਹੱਲ ਕੀਤਾ ਜਾਵੇ। 7 ਤਰੀਕ ਨੂੰ ਗੁਰਾਇਆਂ ਦੇ ਅੰਦਰ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਗੁਰੂ ਘਰ ਬਣਾਉਣ ਦੇ ਲਈ ਜਿਹੜਾ ਅਗਲਾ ਵੱਡਾ ਦੁਆਬੇ ਲੈਵਲ ਦੀ ਜਿਹੜੀ ਰੈਲੀ ਆ, ਉਹ ਕੀਤੀ ਜਾ ਰਹੀ ਹੈ। ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਉਸ ਵਿੱਚ ਵੀ ਪਹੁੰਚਣ ਦੀ ਕਿਰਪਾਲਤਾ ਕਰਨੀ। ਧੰਨਵਾਦ। ਜੈ ਭੀਮ, ਜੈ ਭਾਰਤ।
ਅੱਜ ਬਹੁਜਨ ਸਮਾਜ ਪਾਰਟੀ ਪੰਜਾਬ ਵੱਲੋਂ ਬੀਤੇ ਦਿਨੀ ਧੁਲੇਤੇ ਵਿੱਚ ਸ਼੍ਰੀ ਰਵਿਦਾਸ ਮਹਾਰਾਜ ਦੇ ਧਰਮ ਸਥਾਨ ਦੇ ਨਾਲ ਕਮਿਊਨਿਟੀ ਘਰ ਦੀਆਂ ਦੀਵਾਰਾਂ ਨੂੰ ਪੰਜਾਬ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਬੜੀ ਧੱਕੇਸ਼ਾਹੀ ਕਰਕੇ ਪਿੰਡ ਵਾਸੀਆਂ ਦੇ ਨਾਲ ਜਿਹੜਾ ਉਹਨੂੰ ਤੋੜਿਆ ਗਿਆ ਹੈ ਔਰ ਉਹਦੇ ਵਿਰੋਧ ਵਿੱਚ ਜਿਹੜਾ ਗੁਰੂ ਰਵਿਦਾਸ ਮਹਾਰਾਜ ਦੇ ਸਨਮਾਨ ਵਿੱਚ ਅੱਜ ਬਹੁਜਨ ਸਮਾਜ ਪਾਰਟੀ ਵੱਲੋਂ ਪੰਜਾਬ ਭਰ ਦੇ ਜ਼ਿਲ੍ਹਾ ਪੱਧਰ ਤੇ ਅੱਜ ਮੰਗ ਪੱਤਰ ਦਿੱਤੇ ਜਾ ਰਹੇ ਨੇ ਰੋਸ ਮਾਰਚ ਕਰਕੇ। ਔਰ ਅੱਜ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਜ਼ਿਲ੍ਹੇ ਵੱਲੋਂ ਮਾਨਯੋਗ ਡਾਕਟਰ ਨਛੱਤਰ ਪਾਲ ਜੀ, ਵਿਧਾਇਕ ਹਲਕਾ Nawanshahr, ਇੰਚਾਰਜ ਬਹੁਜਨ ਸਮਾਜ ਪਾਰਟੀ ਪੰਜਾਬ ਔਰ ਜ਼ਿਲ੍ਹਾ ਪ੍ਰਧਾਨ ਮਾਨਯੋਗ ਸਰਬਜੀਤ ਜਾਫਰਪੁਰ ਜੀ ਔਰ ਸਮੁੱਚੀ ਲੀਡਰਸ਼ਿਪ ਦੀ ਅਗਵਾਈ ਜਿਹੜਾ ਅੱਜ ਧਰਨਾ ਪ੍ਰਦਰਸ਼ਨ ਦੇ ਰਾਹੀਂ ਮਾਨਯੋਗ ਡੀਸੀ ਰਾਹੀਂ ਗਵਰਨਰ ਸਾਹਿਬ ਨੂੰ ਮੰਗ ਪੱਤਰ ਦਿੱਤਾ ਜਾ ਰਿਹਾ ਹੈ। ਇਹ ਮੰਗ ਪੱਤਰ ਜਿੱਥੇ ਗੁਰਦਾਸ ਮਹਾਰਾਜ ਦੇ ਸਨਮਾਨ ਵਿੱਚ ਜਿਹੜਾ ਦਿੱਤਾ ਜਾ ਰਿਹਾ ਹੈ, ਉਹਦੇ ਨਾਲ ਬੀਤੇ ਦਿਨੀ ਜਿਹੜੇ ਪੰਜਾਬ ਵਿੱਚ ਬੜੀ ਤੇਜ਼ੀ ਦੇ ਨਾਲ ਮੀਂਹ ਦੇ ਨਾਲ ਮੌਸਮ ਜਿਹੜੇ ਨੇ ਖਰਾਬ ਹੋਏ ਨੇ, ਅੱਧਾ ਪੰਜਾਬ ਜਿਹੜਾ ਡਿਸਟਰਬ ਹੋ ਚੁੱਕਿਆ ਹੈ। ਔਰ ਜੇ ਇਸ ਹਾਲਾਤ ਤੇ ਜਿੱਥੇ ਉਹਨਾਂ ਦੀ ਬਾਂਹ ਫੜਨ ਦੀ ਲੋੜ ਹੈ, ਉਹਦੇ ਨਾਲ ਨਾਲ ਔਰ ਬਹੁਜਨ ਸਮਾਜ ਪਾਰਟੀ ਵੱਲੋਂ ਇਲਾਕੇ ਵੱਲੋਂ ਬੀਤੇ ਦਿਨੇ ਜ਼ਿਲ੍ਹੇ ਦੇ 75 ਪਿੰਡਾਂ ਦੀ ਨੁਮਾਇੰਦਗੀ ਕਰਨ ਵਾਲਾ ਔੜ ਬਲਾਕ ਜਿਹੜਾ ਬੀਤੇ ਦਿਨੇ ਪੰਜਾਬ ਸਰਕਾਰ ਵੱਲੋਂ ਨਾਦਰਸ਼ਾਹੀ ਦੇ ਫੈਸਲੇ ਦੇ ਨਾਲ ਉਹਨੂੰ ਖਤਮ ਕੀਤਾ ਗਿਆ ਹੈ, ਉਹਦੇ ਲਈ ਵੀ ਅਸੀਂ ਮੰਗ ਪੱਤਰ ਜਿਹੜਾ ਦਿੱਤਾ ਜਾ ਰਿਹਾ ਹੈ। ਜਿੱਥੇ ਪੰਜਾਬ ਸਰਕਾਰ ਨਵੇਂ ਰੁਜ਼ਗਾਰ ਦੇ ਪ੍ਰਬੰਧ ਕਰ ਰਹੀ ਹੈ, ਉੱਥੇ ਲਗਭਗ ਇੱਕ ਬਲਾਕ ਨੂੰ ਖਤਮ ਕਰਨ ਦੇ ਨਾਲ ਨਾਲ 47 ਜਿਹੜੇ ਰੁਜ਼ਗਾਰ ਜਿਹੜੇ ਨੇ ਉਹ ਖਤਮ ਕੀਤੇ ਜਾ ਰਹੇ ਨੇ। ਆਮ ਲੋਕਾਂ ਦੀ ਸਹੂਲਤ ਜਿੱਥੇ ਇਲਾਕੇ ਨੂੰ 2-2 4-4 ਮਿੰਟ 'ਚ ਜਾ ਕੇ ਆਪਣੇ ਕੰਮਾਂ ਲਈ ਜਿਹੜੀ ਸਹੂਲਤ ਮਿਲਦੀ ਹੈ, ਉਹ ਅਤੇ ਜ਼ਿਲ੍ਹੇ ਦੇ ਪੰਜਾਬ ਸਰਕਾਰ ਨੇ ਜਿਹੜਾ ਹੈ ਔੜ ਬਲਾਕ ਨੂੰ ਜਿਹੜਾ ਭੰਗ ਕੀਤਾ ਹੈ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਕਿ ਔੜ ਬਲਾਕ ਨੂੰ ਮੁਕੰਮਲ ਜਿਹੜਾ ਉਹਦਾ ਦਰਜਾ ਦਿੱਤਾ ਜਾਵੇ, ਉਹਨੂੰ ਬਹਾਲ ਕੀਤਾ ਜਾਵੇ। ਪਿਛਲੇ ਦਿਨੀ ਜਦੋਂ ਵਿਰੋਧ ਹੋਇਆ ਹੈ, ਸਰਕਾਰ ਨੇ ਯੂ ਟਰਨ ਲਿਆ ਹੈ। ਉਸ ਯੂ ਟਰਨ ਦੇ ਵਿੱਚ ਸਰਕਾਰ ਨੇ ਕਿਹਾ ਉੱਥੇ ਮੁਲਾਜ਼ਮ ਕੰਮ ਕਰਨਗੇ। ਇਹ ਜਿਹੜਾ ਅੱਧ ਪਚੱਧ ਜਿਹੜਾ ਫੈਸਲਾ ਉਹਨੂੰ ਵਾਪਸ ਲੈਣਾ ਚਾਹੀਦਾ ਹੈ। ਮੁਕੰਮਲ ਜਿਹੜਾ ਔੜ ਬਲਾਕ ਨੂੰ ਉਹਨੂੰ ਇਹ ਬਹਾਲ ਕਰਕੇ ਉਹਦਾ ਦਰਜਾ ਦਿੱਤਾ ਜਾਵੇ। ਸਮੁੱਚੀ ਲੀਡਰਸ਼ਿਪ ਦਾ ਇੱਥੇ ਆਈ ਹੈ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਔਰ ਅਗਲਾ ਪ੍ਰੋਗਰਾਮ 7 ਤਰੀਕ ਨੂੰ, 7 ਸਤੰਬਰ ਨੂੰ ਦੁਆਬੇ ਲੈਵਲ ਦੀ ਵੱਡੀ ਜਿਹੜੀ ਹੈ ਰੈਲੀ ਗਰਾਂ ਵਿੱਚ ਜਿਹੜਾ ਗੁਰਦਾਸ ਮਹਾਰਾਜ ਦੇ ਸਨਮਾਨ 'ਚ ਕੀਤੀ ਜਾ ਰਹੀ ਹੈ। ਸਮੁੱਚੀ ਸੰਗਤ ਨੂੰ, ਸਮੁੱਚੀ ਜ਼ਿਲ੍ਹੇ ਦੀ ਲੀਡਰਸ਼ਿਪ ਨੂੰ ਅਸੀਂ ਇੱਥੇ ਬੇਨਤੀ ਕਰਦੇ ਹਾਂ ਔਰ ਸਮੁੱਚੇ ਆਏ ਹੋਏ ਮੀਡੀਆ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਰਾਹੀਂ ਪੰਜਾਬ ਸਰਕਾਰ ਤੱਕ ਇਹ ਜਿਹੜਾ ਮੈਸੇਜ ਬਹੁਜਨ ਸਮਾਜ ਪਾਰਟੀ ਦਾ ਕਿ ਉਹ ਸਰਕਾਰ ਨੂੰ ਜਿਹੜਾ ਅੰਨੀ ਗੋਲੀ ਸਰਕਾਰ ਹੈ ਉਹਨੂੰ ਕੰਨ ਕੰਨ ਦੇ ਨਾਲ ਆਵਾਜ਼ ਪਹੁੰਚਾਉਣ ਲਈ ਤੁਹਾਡੇ ਆਇਆਂ ਦਾ ਸਾਰਿਆਂ ਦਾ ਧੰਨਵਾਦ।